ਪੂਰੇ ਹੀ ਪੰਜਾਬ ਭਰ ਦੇ ਵਿੱਚ ਅੱਜ ਧੰਨ ਧੰਨ ਸ੍ਰੀ Guru Nanak Dev ji ਦਾ ਪ੍ਰਕਾਸ਼ ਦਿਹਾੜਾ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ। ਉੱਥੇ ਹੀ ਇਸ ਟਾਈਮ ਅਸੀਂ ਅੰਮ੍ਰਿਤਸਰ ਦੇ ਵਿਜੇ ਨਗਰ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਅੱਜ ਸੰਗਤਾਂ ਦੇ ਵੱਲੋਂ ਜਿਹੜੇ ਕੁਲਚੇ ਨੇ ਉਹ ਤੇਰਾਂ ਤੇਰਾਂ ਰੁਪਏ ਦੇ ਜਿਹੜੇ ਨੇ ਉਹ ਲਗਾਏ ਗਏ ਨੇ। ਤਾਂ ਪਹਿਲਾਂ ਅਸੀਂ ਤੁਹਾਨੂੰ ਤਸਵੀਰ ਵੀ ਸਾਂਝੀ ਕਰਦੇ ਪਿਆ, ਤੁਸੀਂ ਵੇਖ ਸਕਦੇ ਹੋ ਕਾਫੀ ਪੁਰਾਣੀ ਤੇ ਮਸ਼ਹੂਰ ਦੁਕਾਨ ਆ। ਤਾਂ ਇਹਨਾਂ ਦੇ ਵੱਲੋਂ ਹਰ ਸਾਲ ਬਾਬਾ ਜੀ ਦੇ ਜਨਮ ਦਿਹਾੜੇ ਨੂੰ ਲੈ ਕੇ ਜਿਹੜੇ ਵੱਖ-ਵੱਖ ਉਪਰਾਲੇ ਨੇ ਉਹ ਕੀਤੇ ਜਾਂਦੇ ਨੇ। ਤਾਂ ਇਸ ਵਾਰ ਵੀ ਇਹਨਾਂ ਦੇ ਵੱਲੋਂ ਇੱਕ ਵੱਖਰਾ ਉਪਰਾਲਾ ਜਿਹੜਾ ਕੀਤਾ ਗਿਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਦੋ ਦੁਕਾਨਾਂ ਦੇ ਉੱਪਰ ਲਗਾਤਾਰ ਜਿਹੜੇ ਕੁਲਚੇ ਨੇ ਉਹ ਸਵੇਰ ਤੋਂ ਹੀ ਬਣਾਏ ਜਾ ਰਹੇ ਨੇ। ਤਾਂ ਵੱਖ-ਵੱਖ ਜਿਹੜੇ ਬਾਜ਼ਾਰਾਂ ਦੇ ਵਿੱਚੋਂ ਜਾਂ ਫਿਰ ਸ਼ਹਿਰਾਂ ਦੇ ਵਿੱਚੋਂ ਲੋਕ ਇੱਥੇ ਪਹੁੰਚਦੇ ਪਏ ਨੇ, ਤਾਂ ਉਹਨਾਂ ਨੂੰ ਅੱਜ ਦੇ ਦਿਨ ਜਿਹੜਾ ਤੇਰਾਂ ਰੁਪਈਆਂ ਦਾ ਕੁਲਚਾ ਉਹ ਦਿੱਤਾ ਜਾ ਰਿਹਾ, ਜਿਸ ਦੀ ਪੂਰੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਜੇਕਰ ਅਸੀਂ ਗੱਲ ਕਰੀਏ ਤਾਂ ਪੂਰੇ ਹੀ ਪੰਜਾਬ ਭਰ ਦੇ ਵਿੱਚ ਅੱਜ ਜਿਹੜਾ ਦੇ ਨਾਲ ਮਨਾਇਆ ਜਾ ਰਿਹਾ, ਤਾਂ ਉਹਨੂੰ ਲੈ ਕੇ ਲਗਾਤਾਰ ਹਰ ਇੱਕ ਤਸਵੀਰ ਤੁਹਾਡੇ ਨਾਲ ਸਵੇਰ ਤੋਂ ਹੀ ਸਾਂਝੀ ਕਰਦੇ ਪਏ। ਤਾਂ ਇਸ ਵੇਲੇ ਅਸੀਂ ਵਿਜੇ ਨਗਰ ਦੇ ਵਿੱਚ ਪਹੁੰਚੇ ਹੋਏ ਹਾਂ, ਤਾਂ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ। ਤਾਂ ਪਹਿਲਾਂ ਕੀ ਨਾਮ ਹੈ ਜੀ ਤੁਹਾਡਾ?
ਕੁਲਵੰਤ ਕੌਰ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਹਰ ਵਾਰ ਤੁਹਾਡੇ ਵੱਲੋਂ ਵੱਖਰਾ ਉਪਰਾਲਾ ਕੀਤਾ ਜਾਂਦਾ ਜੀ?
ਅਸੀਂ ਬੇਟਾ ਇਹ ਕਹਿੰਦੇ ਗੁਰੂ ਨਾਨਕ ਦੀ ਕਿਰਪਾ ਦੇ ਨਾਲ ਬੱਚਿਆਂ ਦੇ ਮਿਹਰ ਭਰੇ ਹੱਥ ਰੱਖ ਕੇ ਆਪ ਹੀ ਸੇਵਾ ਲੈਂਦੇ ਰਹੇ, ਇਸੇ ਤਰ੍ਹਾਂ ਲੈਂਦੇ ਰਹਿਣ, ਸਾਡੀ ਇਹੋ ਬੇਨਤੀ ਹੈ।
ਤਾਂ ਕਿੰਨੇ ਸਮੇਂ ਤੋਂ ਲਗਾਤਾਰ ਇਹ ਜਿਹੜਾ ਤੁਹਾਡੇ ਵੱਲੋਂ ਉਪਰਾਲਾ ਕੀਤਾ ਜਾ ਰਿਹਾ?
ਇਹ ਤਿੰਨ ਚਾਰ ਸਾਲ ਤੋਂ ਆ ਬੇਟਾ। ਹਾਂਜੀ, ਵਾਹਿਗੁਰੂ ਨੇ ਜਦੋਂ ਕਿਰਪਾ ਕੀਤੀ ਉਸ ਤੋਂ ਸ਼ੁਰੂ ਹੋਇਆ।
ਤਾਂ ਅੱਜ ਕਿੰਨੇ ਰੁਪਏ ਦਾ ਜਿਹੜਾ ਕੁਲਚਾ ਉਹ ਦਿੱਤਾ ਜਾ ਰਿਹਾ ਜੀ?
ਇਹ ਤੇਰਾਂ ਰੁਪਏ ਦਾ ਕੁਲਚਾ, ਤੇਰਾਂ ਰੁਪਏ ਦੀ ਬੋਤਲ ਹੈ। ਅੱਜ ਵਾਹਿਗੁਰੂ ਦੇ ਨਾਂ ਤੇ ਬਸ ਇਹ ਹੀ ਚੱਲੇਗਾ ਸਭ।
ਸਾਰਾ ਦਿਨ ਇਸੇ ਤਰ੍ਹਾਂ ਹੀ ਜਿਹੜਾ ਲੰਗਰ ਲਗਾਇਆ ਜਾਏਗਾ?
ਹਾਂਜੀ, ਸਾਰਾ ਦਿਨ ਇਸੇ ਤਰ੍ਹਾਂ ਚੱਲੇਗਾ ਉਹਦੀ ਯਾਦ ਵਿੱਚ।
ਤਾਂ ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਅੱਜ ਤੁਹਾਡੇ ਕੋਲ ਇੱਥੇ ਪਹੁੰਚੀਆਂ ਨੇ?
ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਸੰਗਤਾਂ ਤੇ ਦੂਰੋਂ ਦੂਰੋਂ ਆਉਂਦੀਆਂ, ਜਿਹੜੇ ਜਿਹੜੇ ਮੈਸੇਜ ਪੜ੍ਹਦੇ ਉਹ ਦੂਰੋਂ ਦੂਰੋਂ ਆਉਂਦੇ ਪਏ ਨੇ।
ਤੇ ਜੇਕਰ ਅਸੀਂ ਗੱਲ ਕਰੀਏ, ਅਕਸਰ ਰੂਟੀਨ ਦੇ ਵਿੱਚ ਲੋਕ ਕੁਲਚੇ ਲੈਣ ਦੇ ਲਈ ਜਦੋਂ ਦੁਕਾਨ ਦੇ ਉੱਪਰ ਪਹੁੰਚਦੇ ਨੇ, ਉਹਨਾਂ ਨੂੰ ਮਹਿੰਗਾ ਕੁਲਚਾ ਦਿੱਤਾ ਜਾਂਦਾ। ਤਾਂ ਅੱਜ ਜਦੋਂ ਤੇਰਾਂ ਰੁਪਈਆਂ ਦਾ ਕੁਲਚਾ ਦਿੱਤਾ ਗਿਆ ਤਾਂ ਲੋਕਾਂ ਦੇ ਵੱਲੋਂ ਕੀ ਕਿਹਾ ਗਿਆ?
ਬਹੁਤ ਗੁਰੂ ਨਾਨਕ ਦੀ thank you ਕਰਦੇ, ਬਸ ਗੁਰੂ ਨਾਨਕ ਦਾ ਹੀ ਧੰਨਵਾਦ ਕਰਦੇ ਨੇ। ਹਾਂਜੀ।
ਤਾਂ ਤੁਸੀਂ ਵੇਖਿਆ ਕਿ ਅਸੀਂ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ, ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਲੋਕ ਜਿਹੜੇ ਇੱਥੇ ਪਹੁੰਚਦੇ ਪਏ ਨੇ ਤਾਂ ਉਹ ਬਹੁਤ ਖੁਸ਼ ਦਿਖਾਈ ਦੇ ਰਹੇ ਨੇ, ਕਿਉਂਕਿ ਅੱਜ ਦੇ ਦਿਨ ਉਹਨਾਂ ਨੂੰ ਤੇਰਾਂ ਰੁਪਈਆਂ ਦਾ ਜਿਹੜਾ ਕੁਲਚਾ ਉਹ ਦਿੱਤਾ ਜਾ ਰਿਹਾ। ਤਾਂ ਹਾਂਜੀ, ਕੀ ਕਹਿਣਾ ਚਾਹੁੰਦੇ ਜੀ?
ਬਹੁਤ ਖੁਸ਼ੀ ਦਾ ਮਾਹੌਲ ਹੈ ਜੀ।
ਹਾਂਜੀ,
ਵਾਹਿਗੁਰੂ ਨੇ ਕਿਰਪਾ ਕੀਤੀ ਹੈ, ਮਹਾਰਾਜ ਸਾਰੀ ਉਮਰ ਇਦਾਂ ਹੀ ਕਿਰਪਾ ਕਰਦਾ ਰਹੇ, ਅਸੀਂ ਇਦਾਂ ਹੀ ਉਹਨਾਂ ਦੇ ਦਿੱਤੇ ਵਿੱਚੋਂ ਲੰਗਰ ਲਾਉਂਦੇ ਰਹੀਏ।
ਤਾਂ ਕਿੰਨੀ ਪੁਰਾਣੀ ਦੁਕਾਨ ਆ ਜੀ ਤੁਹਾਡੀ ਇਹ?
ਇਹ ਸੰਨ ਅਠੱਤਰ ਦੀ ਦੁਕਾਨ ਹੈ ਜੀ, ਸਾਡੇ ਫਾਦਰ ਸਾਹਿਬ ਨੇ ਸ਼ੁਰੂ ਕੀਤਾ ਸੀ, ਅਸੀਂ ਅੱਗੇ ਦੋਵੇਂ ਭਰਾ ਇਹਨੂੰ ਚਲਾ ਰਹੇ ਹਾਂ।
ਪੀੜ੍ਹੀ ਵਾਈਜ਼ ਪੀੜ੍ਹੀ ਚੱਲਦੀ ਆ ਰਹੀ ਹੈ ਜੀ।
ਦਾਦਾ ਜੀ ਤੋਂ ਫਾਦਰ ਸਾਹਿਬ, ਫਾਦਰ ਸਾਹਿਬ ਤੋਂ ਅਸੀਂ ਦੋਵੇਂ ਭਰਾ ਕਰ ਰਹੇ ਹਾਂ।
ਤਾਂ ਅੱਜ ਜਿਹੜੀ ਤੁਹਾਡੇ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ, ਕਿੰਨੇ ਵਜੇ ਤੋਂ ਜਿਹੜੇ ਕੁਲਚਿਆਂ ਦੀ ਸ਼ੁਰੂਆਤ ਕੀਤੀ ਗਈ ਸੀ ਜੀ ਇਹ?
ਸਵੇਰੇ ਨੌ ਵਜੇ ਤੋਂ ਲੈ ਕੇ ਮਹਾਰਾਜ ਦੇ ਹੁਕਮ ਅਨੁਸਾਰ ਜਿੰਨਾ ਚਿਰ ਚੱਲੇਗਾ ਜੀ ਓਨਾ ਚਿਰ ਚਲਾਇਆ ਜਾਏਗਾ।
ਤਾਂ ਵੈਸੇ ਕਿੰਨੇ ਵਜੇ ਤੱਕ ਤੁਹਾਡੀ ਦੁਕਾਨ ਚੱਲਦੀ ਹੈ ਜੀ?
ਵੈਸੇ ਚਾਰ ਵਜੇ ਤੱਕ ਚੱਲਦੀ ਹੈ ਜੀ।
ਤਾਂ ਵੈਸੇ ਰੂਟੀਨ ਦੇ ਵਿੱਚ ਕਿੰਨੇ ਦਾ ਤੁਹਾਡੇ ਵੱਲੋਂ ਕੁਲਚਾ ਜਿਹੜਾ ਉਹ ਵੇਚਿਆ ਜਾਂਦਾ?
ਰੂਟੀਨ ਵਿੱਚ ਸੱਠ ਰੁਪਏ ਦਾ ਕੁਲਚਾ ਮੱਖਣ ਵਾਲਾ, ਸਾਦਾ ਪੰਜਾਹ ਰੁਪਏ ਦਾ ਜੀ।
ਤਾਂ ਅੱਜ ਦੇ ਦਿਨ?
ਅੱਜ ਗੁਰੂ ਦੀ ਕਿਰਪਾ ਨਾਲ ਤੇਰਾਂ ਰੁਪਏ ਦਾ ਜੀ।
ਤਾਂ ਜਦੋਂ ਲੋਕ ਤੁਹਾਡੇ ਕੋਲ ਕੁਲਚਾ ਲੈਣ ਦੇ ਲਈ ਪਹੁੰਚਦੇ ਨੇ, ਜਦੋਂ ਤੁਸੀਂ ਤੇਰਾਂ ਰੁਪਏ ਦਾ ਉਹਨਾਂ ਨੂੰ ਕੁਲਚਾ ਦਿੰਦੇ ਹੋ ਤਾਂ ਕੀ ਕਹਿੰਦੇ ਨੇ ਜੀ ਉਹ?
ਉਹ ਮਹਾਰਾਜ ਦਾ ਸ਼ੁਕਰ ਕਰਦੇ ਜੀ, ਸ਼ੁਕਰਾਨਾ ਕਰਦੇ ਮਹਾਰਾਜ ਬਾਬੇ ਨਾਨਕ ਦਾ,
ਤਾਂ ਹਰ ਸਾਲ ਇਸੇ ਤਰ੍ਹਾਂ ਜਿਹੜੇ ਉਪਰਾਲੇ ਨੇ ਉਹ ਤੁਹਾਡੇ ਵੱਲੋਂ ਕੀਤੇ ਜਾਣਗੇ?
ਉਹਦੀ ਕਿਰਪਾ ਰਹੇਗੀ, ਇਦਾਂ ਚੱਲਦਾ ਰਹੇਗਾ ਜੀ।
ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਜੀ ਤੁਹਾਡੀ ਦੁਕਾਨ ਤੇ ਅੱਜ ਸਾਰੀ ਵੱਡੀ
ਫਤਿਹ ਜੀ। ਬਾਬਾ ਜੀ ਦੀ ਕਿਰਪਾ ਨਾਲ ਇਸੇ ਤਰ੍ਹਾਂ ਬਸ ਸੇਵਾ ਨੂੰ ਮਿਲਦੀ ਰਹੇ ਤਾਂ ਆਪਾਂ ਸੇਵਾ ਨਿਭਾਉਂਦੇ ਰਵਾਂਗੇ ਜੀ।
ਜੀ, ਤਾਂ ਤੁਸੀਂ ਵੇਖ ਸਕਦੇ ਹੋ ਕਿ ਦੂਸਰੇ ਪਾਸੇ ਅਸੀਂ ਤੁਹਾਨੂੰ ਤਸਵੀਰ ਸਾਂਝੀ ਕਰਦੇ ਪਏ ਹਾਂ, ਤਾਂ ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਕੁਲਚੇ ਤਿਆਰ ਬਰ ਤਿਆਰ ਕੀਤੇ ਜਾ ਰਹੇ ਨੇ, ਤਾਂ ਨਾਲ ਦੇ ਨਾਲ ਜਿਹੜੇ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਕੁਲਚੇ ਲੈਣ ਦੇ ਲਈ ਪਹੁੰਚੇ ਹੋਏ ਨੇ, ਤਾਂ ਉਹਨਾਂ ਨੂੰ ਪੈਕ ਕਰਕੇ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ। ਤਾਂ ਜੇਕਰ ਅਸੀਂ ਗੱਲ ਕਰੀਏ, ਅੱਜ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਪਰ ਧੰਨ ਧੰਨ ਸ੍ਰੀ Guru Nanak Dev ji ਦਾ ਜਿਹੜਾ ਪ੍ਰਕਾਸ਼ ਜਿਹੜਾ ਉਹ ਮਨਾਇਆ ਜਾ ਰਿਹਾ, ਤਾਂ ਹਰ ਕੋਈ ਸੰਗਤ ਵੱਖ-ਵੱਖ ਉਪਰਾਲੇ ਇਸ ਦਿਨ ਨੂੰ ਕਰਦੀ ਹੋਈ ਦਿਖਾਈ ਦੇ ਰਹੀ ਹੈ। ਤਾਂ ਉੱਥੇ ਹੀ ਪੁਰਾਣੀ ਤੇ ਮਸ਼ਹੂਰ ਕੁਲਚਿਆਂ ਦੀ ਦੁਕਾਨ ਦੇ ਵੱਲੋਂ ਅੱਜ ਤੇਰਾਂ ਰੁਪਈਆਂ ਦਾ ਜਿਹੜਾ ਕੁਲਚਾ ਉਹ ਕਰ ਦਿੱਤਾ ਗਿਆ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਕੁਲਚੇ ਲੈਣ ਦੇ ਲਈ ਪਹੁੰਚਦੇ ਪਏ ਨੇ, ਤਾਂ ਉਹਨਾਂ ਦੇ ਲਈ ਜਿਹੜੇ ਕੁਲਚੇ ਨੇ ਉਹ ਤਿਆਰ ਬਰ ਤਿਆਰ ਕੀਤੇ ਜਾ ਰਹੇ ਨੇ। ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰੀਕੇ ਦੇ ਨਾਲ ਹੀ ਉਹ ਜਿਹੜੇ ਉਪਰਾਲੇ ਨੇ ਉਹ ਕਰਦੇ ਰਹਿਣਗੇ। ਤਾਂ ਅੱਜ ਬਾਬਾ ਜੀ ਦੇ ਜਨਮ ਦਿਹਾੜੇ ਨੂੰ ਲੈ ਕੇ ਤੇਰਾਂ ਰੁਪਏ ਦੀ ਬੋਤਲ ਤੇ ਤੇਰਾਂ ਰੁਪਏ ਦਾ ਜਿਹੜਾ ਕੁਲਚਾ ਉਹ ਦਿੱਤਾ ਜਾ ਰਿਹਾ ਹੈ। Jagbani Tv ਦੇ ਲਈ ਸਾਹਿਲ, ਅੰਮ੍ਰਿਤਸਰ।